ਹਾਂਜੀ ਪਿਆਰੇ ਦੋਸਤੋ, ਕਿੱਦਾਂ ਸਾਰੇ? ਆਸ ਕਰਦਾ ਕਿ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਸ਼੍ਰੀ Balaji agri workers, ਪਿੰਡ ਜੋੜਕੀ ਕੰਕਰ, ਫਾਜ਼ਿਲਕਾ ਜ਼ਿਲ੍ਹੇ ਤੋਂ ਬਣੀ ਹੋਈ ਟਰਾਲੀ ਤੋਂ ਰੂਬਰੂ ਕਰਵਾਵਾਂਗੇ। ਮਿਸਤਰੀ ਦਾ ਨਾਮ ਮੱਲੂ ਰਾਮ ਦੀ ਬਣੀ ਹੋਈ ਟਰਾਲੀ ਤੋਂ ਰੂਬਰੂ ਕਰਾਵਾਂ। ਟਰਾਲੀ ਜ਼ਰੂਰ ਸਿੰਪਲ ਆ ਦੋਸਤੋ, ਪਰ ਮੈਨੂੰ ਇਸ ਟਰਾਲੀ ਦੇ ਵਿੱਚ ਦੋ ਲੋਕ ਮੈਨੂੰ ਬਹੁਤ ਹੀ ਵਧੀਆ ਲੱਗੇ। ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਤੁਹਾਨੂੰ ਉਹ ਲੋਕ ਵਿਖਾਉਂਦੇ ਆ ਜੀ। ਤੇ ਬਹੁਤ ਹੀ ਛੋਟਾ ਲੋਕ ਅਤੇ ਬਹੁਤ ਹੀ ਵਧੀਆ ਲੋਕ, ਸਿੰਪਲ ਲੋਕ ਆ। ਹਰੇਕ ਮਿਸਤਰੀ ਭਰਾ ਇਹਨੂੰ ਤਿਆਰ ਕਰ ਸਕਦਾ। ਆਹ ਲੋਕ ਇੱਕ ਚੈਨਲ ਦੇ ਟੁਕੜੇ ਦੇ ਉੱਤੇ ਤਿਆਰ ਕੀਤਾ ਹੋਇਆ। ਇਹ ਆਹ ਵੇਖੋ, ਇਹਦੇ ਵਿੱਚ ਆ ਕੇ ਡਾਲਾ ਫਸ ਜਾਂਦਾ। ਹਰ ਤਰੀਕੇ ਨਾਲ ਮਿਸਤਰੀ ਇਹਨੂੰ ਤਿਆਰ ਕਰ ਸਕਦੇ ਆ, ਸਿੰਪਲ ਤਰੀਕੇ ਨਾਲ ਵੀ, ਜਿਵੇਂ ਆਹ ਸਿੰਪਲ ਤਰੀਕੇ ਨਾਲ ਵਧੀਆ ਤਕਨੀਕ ਨਾਲ ਤਿਆਰ ਕੀਤਾ। ਤੇ ਆਹ ਪੌੜੀ ਲਾਈ ਆ। ਤੇ ਟਰਾਲੀ ਹੌਲੀ ਜ਼ਰੂਰ ਹੈ, ਬਹੁਤ ਵਧੀਆ ਟਰਾਲੀ ਆ। ਇਹਨਾਂ ਨਾ ਤਾਂ ਨਜਾਇਜ਼ ਲੋਹਾ ਠੱਪਿਆ ਇਹਦੇ ਉੱਤੇ। ਹੁਣ ਜਿਵੇਂ ਆਹ ਪੌੜੀ ਬਣਾਈ ਹੋਈ ਹੈ, ਵਧੀਆ ਗੋਲ ਪਾਈਪ ਦੀ ਪੌੜੀ ਬਣਾਈ ਆ, ਯਾਨੀ ਕਿ ਜਿਹੜੀਆਂ ਚੀਜ਼ਾਂ ਹੁੰਦੀਆਂ ਟਰਾਲੀ ਦੇ ਵਿੱਚ ਉਹ ਸਾਰੀਆਂ। ਹੁਣ ਆਹ ਚੀਜ਼ ਲੱਗੀ ਹੋਈ ਹੈ, ਡਾਲਾ ਵੀ ਬਹੁਤ ਸੋਹਣਾ ਬਣਾਇਆ। ਆਹ ਵੇਖੋ ਡਾਲਾ ਤੇ ਆਰਲਾਂ ਬਹੁਤ ਵਧੀਆ ਬਣਾਈਆਂ। ਤੇ ਇੱਕ ਹੋਰ ਲੋਕ ਤੁਹਾਨੂੰ ਵਿਖਾਉਂਦੇ ਆ। ਇਹ ਆਹ ਲੋਕ ਆ ਮਿੱਤਰੋ, ਦੋਨੇ ਪਾਸੇ ਫੁੱਲ ਇਹਦਾ ਦਬਾਅ ਆ ਜਾਂਦਾ, ਡਾਲਾ ਬਿਲਕੁਲ ਵੀ ਨਹੀਂ ਹਿਲਦਾ, ਫਿਕਸ ਡਾਲਾ ਲੱਗਦਾ। ਤੁਹਾਨੂੰ ਇਹ ਡਾਲਾ ਲਾ ਕੇ ਵਿਖਾਉਂਦੇ ਆ। ਇੱਧਰਲੀ ਸਾਈਡ ਆ ਤੇ ਆਹ ਹੈਂਡਲ ਆ ਇਹਦਾ। ਇਸ ਹੈਂਡਲ ਦੇ ਨਾਲ ਇਹ ਦੋਨੇ ਚਿੜੀਆਂ ਇਹਦੀਆਂ ਤਾਂਹ ਠਾਂਹ ਹੁੰਦੀਆਂ। ਹੁਣ ਤੁਹਾਨੂੰ ਇਹ ਲਾ ਕੇ ਵਿਖਾਉਂਦੇ ਆ ਤੇ ਖੋਲ੍ਹ ਕੇ ਵਿਖਾਉਂਦੇ ਆ ਡਾਲੇ ਨੂੰ। ਇਹ ਹੁਣ ਲਾ ਕੇ ਵਿਖਾਉਂਦੇ ਆ। ਆਹ ਵੇਖੋ, ਐਨ ਜਮਾਂ ਫਿਕਸ ਜਾ ਕੇ ਡਾਲਾ ਲੱਗਦਾ, ਨਾ ਕੋਈ ਵਿੰਗਾ ਨਾ ਟੇਢਾ, ਨਾ ਚੱਕ ਕੇ ਲਾਉਣਾ ਪੈਂਦਾ ਡਾਲੇ ਨੂੰ। ਬਹੁਤ ਹੀ ਵਧੀਆ ਤਰੀਕੇ ਨਾਲ ਲੋਕ ਬਣਾਇਆ ਮਿਸਤਰੀ ਨੇ। ਬਹੁਤ ਹੀ ਸੋਹਣੀ ਟਰਾਲੀ ਬਣਾਈ ਆ, ਹੌਲੀ ਟਰਾਲੀ ਬਣਾਈ ਆ, ਨਾਲੇ ਨਾ ਨਜਾਇਜ਼ ਲੋਹਾ ਠੱਪਿਆ ਇਹਦੇ ਉੱਤੇ। ਜੇ ਕਿਸੇ ਵੀ ਵੀਰ ਭਰਾ ਨੇ ਟਰਾਲੀ ਬਣਵਾਉਣੀ ਹੋਵੇ ਤਾਂ ਸਕਰੀਨ ਦੇ ਉੱਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ। ਮੇਰੀ ਇਸ ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੇ ਦੋਸਤੋ।